ਤਾਂ ਨੂੰ ਲਓ ਚੰਡੀਗੜ੍ਹੀਆ, ਇਹ ਵੀ ਮੇਰੇ ਵੀਰੋ ਕਦੇ ਇੱਕ ਟਾਪ ਦਾ ਕਦੇ ਖਿਡਾਰੀ ਹੈ। ਇਹ ਕਦੇ ਪ੍ਰਭਾਵ ਦੁਨੀਆ ਦਾ ਕਦੇ ਮੇਰੇ ਵੀਰੋ ਕਦੇ ਮਹਾਨ ਖਿਡਾਰੀ ਕਦੇ ਬਣ ਬੈਠਾ।
ਚੰਡੀਗੜ੍ਹੀਆ। ਲਓ ਰੋਹਿਤ ਕਹਿੰਦੇ ਪੰਜ ਟਰੈਕਟਰ ਜਿੱਤ ਗਿਆ, ਇੱਕ ਵੱਡਾ ਰੈਕੋਰਡ ਹੈ, ਇੱਕ ਵੱਡਾ ਰਿਕਾਰਡ ਹੈ।
ਮੈਦਾਨ ਦੇ ਅੰਦਰ ਔਰ ਚਰਚੇ ਜਿਹੜੇ ਕਦੇ ਵੱਡੇ ਆਉ ਕਰਵਾਈ ਆਉਂਦਾ ਚੰਡੀਗੜ੍ਹ।
ਕੀਤੇ ਜਾ ਰਹੇ ਆ ਵੀਰਾਂ ਦੇ ਵਿਸ਼ੇਸ਼ ਤੌਰ ਦੇ ਉੱਪਰ ਜਿਹੜੇ ਕਦੇ ਵੱਡੇ ਕਦੇ ਧੰਨਵਾਦ ਹੈ। ਲਓ ਸਾਹਮਣੇ ਐਨ ਕਦੇ ਚਰਚੇ ਹੋਏ ਪਏ ਆ।
ਕਦੇ ਨੌਜਵਾਨ ਬਾਲ ਪਾਉਣ ਲਈ ਕਦੇ ਤਿਆਰ ਬਰ ਤਿਆਰ ਹੈ, ਖੇਡਦੇ ਕਦੇ ਮੈਦਾਨ ਦੇ ਵਿੱਚ। ਇਧਰਲੇ ਬੰਨੇ ਆ ਸਿਕਸਰ ਕਿੰਗ।
ਤੌਰ ਤੇ ਰਾਜਧਾਨੀ ਹੈ, ਪੰਤਾਲੀ ਜ਼ਿਲ੍ਹਿਆਂ ਦੀ ਰਾਜਧਾਨੀ ਹੈ ਚੰਡੀਗੜ੍ਹ। ਓਏ ਭਿੰਦਿਆ, ਓਏ ਵੇਖ ਓਏ ਚੰਡੀਗੜ੍ਹੀਆ।
ਪਾਰਿਆ ਮੇਰੇ ਵੀਰੋ, ਖੇਡਦੇ ਕਦੇ ਮੈਦਾਨ ਦੇ ਵਿੱਚ, ਗਰਮੀ ਵੀ ਕਦੇ ਵੱਧਦੀ ਜਾ ਰਹੀ ਹੈ। ਉਧਰਲੇ ਬੰਨੇ ਫੇਰ
ਸ਼ੀਨੂ ਕੈਲੀਫੋਰਨੀਆ, ਦੀਪਾ ਕੈਲੀਫੋਰਨੀਆ, ਪਵਿੱਤਰ ਕੈਲੀਫੋਰਨੀਆ, ਮੰਨਾ ਕੈਲੀਫੋਰਨੀਆ, ਗੁਰਸ਼ਰਨ ਕੰਗ ਯੁੱਤੀ ਮੇਰੇ ਮਿੱਤਰੋ। ਗੋਬਿੰਦਗੜ੍ਹ ਮੰਡੀ ਦਾ ਕਦੇ ਸ਼ੰਭੂ ਬਾਲ ਪਾਉਂਦੀ ਦਾ ਕਦੇ ਤਿਆਰ ਆ। ਟੱਕਰ ਕਦੇ ਗੋਬਿੰਦਗੜ੍ਹ ਤੇ ਚੰਡੀਗੜ੍ਹ, ਗੋਬਿੰਦਗੜ੍ਹ ਤੇ ਚੰਡੀਗੜ੍ਹ, ਗੋਬਿੰਦਗੜ੍ਹ ਤੇ ਚੰਡੀਗੜ੍ਹ।
ਚੰਡੀਗੜ੍ਹ।
ਦਿਲਬਰ ਜਾਨੀ, ਦਿਲਬਰ ਜਾਨੀ। ਲਓ ਸਾਹਮਣੇ ਕਹਿੰਦੇ ਖੇਡ ਮੈਦਾਨ ਦੇ ਅੰਦਰ ਛੱਕੇ ਕਿਹਦੇ ਮਾਰੀ ਉਹਦਾ ਸ਼ੰਭੂ ਦੀ ਬਾਲ ਹੈ। ਰੋਹਿਤ ਫੜ ਲੋ, ਫੜ ਲੋ।
ਦਿੱਤਾ ਗਿਆ। ਖੇਡਦੇ ਕਦੇ ਮੈਦਾਨ ਦੇ ਅੰਦਰ ਚਰਚੇ ਤੇ ਹੋਣਗੇ। ਬਾਲ ਪੈਂਦੀ ਆ ਅਜੇ ਨੌਜਵਾਨਾ ਉਧਰਲੇ ਪਾਸੇ।
ਓਏ ਪਿੱਟ ਗਿਆਰਾਂ ਸੌ ਦੀ।
ਲਵਲੀ ਸਾਹਮਣੇ ਉਧਰਲੇ ਪਾਸੇ ਕਿਤੇ ਕਮਾਲ ਹੋਈ ਪਈ ਆ ਬਾਈ, ਜਿਹੜੇ ਜੰਡ ਦੀ ਛਾਵੇਂ ਬੈਠੇ ਆ ਥੋੜਾ ਥੋੜਾ ਪਿੱਛੇ ਹੋ ਜਾਓ ਵੀਰ ਬਣਦਾ। ਉਧਰਲੇ ਪਾਸੇ
ਮਰਦ ਬਰਾੜ ਕਹਿਣਾ ਰੁਪਈਆ ਪੰਜ ਸੌ ਦਾ ਹੋਵੇਗਾ, ਨਾਲ ਕਦੇ ਪ੍ਰੀਤ ਸਿੱਧੂ ਹੈ ਉਹਦੇ ਵੱਲੋਂ ਕਦੇ ਦੋ ਸੌ ਦਾ। ਕੁਛ ਮਿੱਡਾ ਭਰਾ ਸਾਡਾ ਉਹਦੇ ਲਈ ਕਦੇ ਪੰਜ ਸੌ ਦਾ ਮਾਣ ਜਿਹੜਾ ਕਦੇ ਪੁੱਜਦਾ ਕੀਤਾ ਗਿਆ ਹੈ। ਬਹੁਤ ਵੱਡਾ ਕਦੇ ਧੰਨਵਾਦ ਕੰਗਾ ਦੇ ਮੁੰਡੇ ਦਾ। ਇਹ ਕਦੇ ਕਾਰੋਬਾਰਾਂ ਜੱਟਾਂ ਦੇ ਬੈਠੇ ਕਦੇ ਕੈਨੇਡਾ ਯੂ ਐਸ ਏ ਐਨ ਕਦੇ ਚਰਤੇ ਜਿਹੜੇ ਕਦੇ ਹੋਈ ਜਾਂਦੇ ਆ। ਉਧਰ
ਮਿੱਠੂ ਲੈ ਵੀ ਗੋਰਿਆ ਹੋ ਜਾ ਤਗੜਾ, ਚੰਡੀਗੜ੍ਹੀਆ ਉਧਰਲੇ ਪਾਸੇ ਤਿਆਰ ਹੈ, ਬਾਲ ਪੈਂਦੀ ਹੈ। ਉਹ ਬੱਲੇ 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 ਬੱਲੇ।
ਕਦੇ ਕੀਤਾ ਜਾ ਰਿਹਾ ਹੈ। ਗੋਰੇ ਦੀ ਵਿਕਟ ਦਾ ਅਮਰਤ ਕਹਿੰਦਾ ਰੁਪਈਆ ਗਿਆਰਾਂ ਸੌ ਦੇਣਾ ਹੈ। ਗੋਰੇ ਦੀ ਵਿਕਟ ਦਾ ਅਮਰਤ ਬਰਾੜ, ਪਰ ਚੰਡੀਗੜ੍ਹ ਕਦੇ ਕੈਨੇਡਾ ਵਾਲਾ ਭਰਾ ਸਾਡਾ ਨਾਲ ਕਦੇ ਕਦੇ ਗੁਰਸ਼ਰਨ ਵਰਗੇ ਆ।
ਗਿਆਰਾਂ ਸੌ, ਗਿਆਰਾਂ ਸੌ, ਗਿਆਰਾਂ ਸੌ, ਗਿਆਰਾਂ ਸੌ।
ਅੱਗ ਨਿਕਲੀ ਜਾਂਦੀ ਹੈ।
ਲਓ ਸਾਹਮਣੇ ਮੇਰੇ ਵੀਰੋ ਕਦੇ
ਆ ਬਾਲ ਤੇ ਕਦੇ ਵਿਕਟ ਦਾ ਪੰਜ ਸੌ ਫੇਰ ਉਧਰ ਗੁਲਾਬੋ ਆ ਗਈ ਹੈ। ਉਹ ਚੰਡੀਗੜ੍ਹੀਆ ਪ੍ਰਭਾਵ ਪਿੱਚ ਤੇ ਪ੍ਰਭਾਵ ਛੱਡਣ ਦੇ ਲਈ
ਆ ਗਿਆ। ਆਲੇ ਵਾਲਿਆਂ ਨੇ ਸਿਰੇ ਦੇ ਸੱਦੇ ਸੀਗੇ ਨਾ ਤੇ Tahliwala ਵਾਲਿਆਂ ਨੇ ਵੀ ਟੌਪ ਦੇ ਸੱਦੇ
ਪਾਸੇ ਲਵਲੀ ਦੀ ਵਿਕਟ, ਅਮਰਤ ਬਰਾੜ ਕੈਨੇਡਾ ਕਹਿੰਦਾ ਰੁਪਈਆ ਦਰਸ਼ਕ ਹੋਣੇ ਚਾਹੀਦੇ ਆ। ਛੱਤੀ ਬਾਲਾਂ ਤੇ ਜਿੰਨੇ ਕੈਚ ਬਾਹਰ ਹੋਣਗੇ ਪੂਰੀ ਇਨਿੰਗ ਦੇ ਵਿੱਚ ਤੇ ਦੋਵੇਂ ਹੱਥਾਂ ਦੇ ਕੈਚ ਦਾ। ਇਹ ਸਰਾਭੇ ਦੇ ਇਲਾਕੇ ਦਾ ਕਦੇ ਖਿਡਾਰੀ ਹੈ ਕਰਤਾਰ ਸਿੰਘ ਸਰਾਭਾ, ਇੱਕ ਵੱਡਾ ਨਾਮ ਹੋਇਆ ਵੀ ਸੇਵਾ ਦੇਸ਼ ਦੀ ਜਿੰਦੜੀਏ ਬੜੀ ਔਖੀ।
ਵੀ ਜ਼ਿਲ੍ਹਾ ਲੁਧਿਆਣਾ ਮੇਰਾ, ਕੌਕੇ ਟਿਕਾਣਾ ਮੇਰਾ, ਹੋਵੇਗੀ ਤੂੰ ਚੰਡੀਗੜ੍ਹ ਪੜ੍ਹਦੀ, ਪਰੇ ਲੈ ਜਾ ਚੱਕ ਕੇ ਸਕੂਟੀ ਜਿਹੀ।
ਅਮਰੀਕਾ ਹੈ, ਆਓ ਚਿਰ ਤੇ ਮੁੰਡੇ ਕਦੇ ਜੁੜੇ ਹੋਏ ਨੇ। ਲਓ ਸਾਹਮਣੇ ਕਦੇ ਖੇਡ ਮੈਦਾਨ ਦੇ ਅੰਦਰ ਪੈਂਦੀ ਬਾਲ ਉਸ ਦੀ ਜੇਤੂ ਹੈ। ਸੁਣ ਸਾਰਿਆਂ ਨੂੰ ਰਿਹਾ ਹੀ ਨਹੀਂ, ਕਿਸੇ ਨੂੰ ਸੁਣ ਨਹੀਂ ਰਿਹਾ, ਪਤਾ ਲੱਗਦਾ ਅਗਲਾ ਸੋਚ ਦਿੰਦਾ ਚੱਲ ਕੋਈ ਨਹੀਂ ਹੋਰ ਬੋਲ।
ਲਓ ਸਾਹਮਣੇ ਬਣ ਗਏ ਵੀਹ, ਬਣੂਗਾ ਕੀ?
ਹੈਰੀ ਬਰਾੜ ਵੱਡਾ ਧੰਨਵਾਦ ਹੈ ਹੈਰੀ ਬਰਾੜ ਹੋਰਾਂ ਦਾ।
ਹਾਂਜੀ,
ਲਓ ਸਾਹਮਣੇ ਕਦੇ ਕੀਤਾ ਜਾ ਰਿਹਾ ਹੈ ਆ ਪਹਿਲੀ ਉਧਰਲੇ ਪਾਸੇ ਗਿਆਰਾਂ ਸੌ ਡੀਜੇ ਸੰਧੂ ਨੂੰ ਜਿਹੜਾ ਕਦੇ ਉਧਰਲੇ ਪਾਸੇ ਗੁਰਸ਼ਰਨ ਕਹਿੰਦਾ ਜਿਹੜਾ ਕਦੇ ਦੇਣਾ ਆਪਾਂ ਵੱਡੇ ਮਾਣ
ਦੇ ਖੇਡਦਾ। ਇਧਰਲੇ ਬੰਨੇ ਕਦੇ ਵਿੱਕੀ ਮੁੰਡਾ ਕਦੇ ਟਾਹਲੀ ਵਾਲੇ ਪਿੰਡ ਦਾ, ਬਾਲ ਕਦੇ ਪਾਉਂਦਲੀ ਤਿਆਰ, ਅੱਡੀ ਕਦੇ ਸਪੋਰਟ ਹੈ ਅਮਰ ਧੋੜੀ ਭਰਾ ਦੇ ਸਾਡੇ ਨਾਲ ਕਦੇ ਸਣੀ।
ਲਓ ਅਮਰ ਥੋੜੇ ਪੈ ਰਹੇ ਅੱਜ ਤੇ। ਉਹ ਸਾਹਮਣੇ ਬਾਲ ਪਾਊਗੀ ਲੰਬੀ ਤੇ ਬੈਟਿੰਗ ਕਰੂਗੀ ਪਿਓਰੀ।
ਲਓ ਸਾਹਮਣੇ ਗੋਬਿੰਦਗੜੀਆ, ਇਧਰਲੇ ਬੰਨੇ ਕਦੇ ਤਿਆਰ ਬਰ ਤਿਆਰ ਆ ਵਿੱਕੀ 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 ਵਿੱਕੀ।
ਇੱਕ ਦਿਨ ਆਪਾਂ ਵੀ ਸਰ ਨੇ ਤੁਰ ਜਾਣਾ ਹੈ, ਕੁੰਡਾ ਮਾਰ ਕੇ ਨਾ ਹਵੇਲੀਆਂ ਦਾ।
ਆਓ ਮੇਲਾ ਬੇਲੀਆਂ ਦਾ, ਯਾਰਾ ਬੇਲੀਆਂ ਦਾ ਵੱਡਾ ਮੇਲਾ ਕਦੇ ਖੇਡੂ ਕੌਣ ਮੋਗੇ ਵਾ।
ਲੋਕੀ ਗੱਲਾਂ ਕਰਦੇ, ਟੀਮਾਂ ਦੋਨੇ ਚੰਗੀਆਂ, ਮੁਕਾਬਲੇ ਦੀ ਲੜਾਈ ਆ ਕੋਲੀ। ਜਲਾਲਾਬਾਦ ਦਾ ਕਦੇ ਕਿੰਗ ਕੌਣ ਬਣੂਗਾ, ਇਹ ਜੱਦੋ ਜ਼ਹਿਰ ਹੈ। ਓਏ ਜਲਾਲਾਬਾਦ ਦਾ
ਨਾਲ ਨਾਲ ਤੇਰੇ ਤੁਰਨਾ ਜਾਂ ਮਿੱਤਰਾਂ ਦੇ ਕੋਕਾ ਬਣਨਾ ਨਹੀਂ ਜਾਂ ਬਣ ਜਾਣਾ ਸੁਰਮਾ
ਜਾਂ ਬਣਾਂਗੇ ਗਾਂਡੀ ਤੇਰੀ ਦੇ ਮੁੰਡਾ ਗੋਬਿੰਦਗੜ੍ਹ ਦੀ ਧਰਤੀ ਦਾ।
ਗੋਬਿੰਦਗੜੀਆ, ਗੋਬਿੰਦਗੜੀਆ ਆ ਗਿਆ ਸਾਹਮਣੇ। ਗੋਬਿੰਦਗੜੀਆ ਪੱਖੇ ਚੱਲ ਪਿਆ, ਤੂੰ ਕਦੋਂ ਚੱਲਣਾ? ਫੜ ਲਾ।
ਪਤਾ ਹੀ ਨਹੀਂ ਲਾਈਵ ਵਾਲਿਆਂ ਨੂੰ ਮਾਫੀ ਮੰਗ ਕੇ ਖੜਾ ਛਡਾਉਣਾ ਪਊ ਸਾਨੂੰ, ਅੰਪਾਇਰਾਂ ਨੂੰ ਜਾਂ ਕਮੇਟੀ ਨੂੰ, ਕਿਉਂਕਿ ਕਮੈਂਟ ਵਾਲਿਆਂ ਦਾ ਕਮੈਂਟ ਕਰ ਦੇਣਾ, ਪਰ ਪਿਆਰ ਨਾਲ ਬੇਨਤੀ ਆ ਯਾਰ ਵੀਰ ਬੰਦਾ ਯਾਰ ਬਹੁਤ ਜਗ੍ਹਾ ਯਾਰ ਆਪਣੇ ਕੋਲੇ ਅੱਜ ਤੇ ਸ਼ਾਮ ਵੀ ਹੁੰਦੇ ਦਿਲਾਂ ਦੇ ਭੁਲੇਖੇ ਸੋਹਣਿਆ, ਅਗਲਾ ਵੀ ਇੱਕੀਆਂ ਦੀ ਇਕੱਤੀ ਮੋੜਦਾ ਰਾਜੇ ਖੇਲਣਾ ਆ। ਮੁੰਡੇ ਦੇ ਤਿੰਨ ਛੱਕੇ ਗਿਆਰਾਂ ਸੌ ਦੇ ਆ। ਉਧਰ ਕਹਿੰਦੇ ਸਾਡਾ ਬਾਈ ਆ ਭਿੰਦਾ ਬਰਾੜ, ਉਹਦਾ ਕਦੇ ਭਾਣਜਾ ਵੀ ਪੁੱਜਣ ਜਾ ਰਿਹਾ ਅਭੀ ਕਦੇ ਨਵ ਜੱਟੀ ਪੜ੍ਹੀ ਲਿਖੀ ਫੈਮਿਲੀ ਨੂੰ ਬਿਲੋਂਗ ਕਰਦਾ ਮੁੰਡਾ ਕਦੇ ਖੋਸੇ ਪਰਿਵਾਰ ਦਾ, ਪਰ ਇਧਰਲੇ ਪਾਸੇ ਟਾਹਲੀ ਵਾਲੇ ਵਾਲਾ ਬਾਲਾਂ ਟੌਪ ਦੀਆਂ ਕਰਦਾ। ਮੇਲਾ ਕਹਿੰਦੇ ਮੰਮਦੇ ਵਾਲੇ ਦਾ।
ਬਾਲ ਪਾਉਂਦਲੀ ਕਦੇ ਵਧਿਆ ਹੋਇਆ, ਪਰ ਸਾਹਮਣੇ ਗਗਨ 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 ਗੈਰ ਸਵਾਦ ਵੱਖਰਾ, ਲੋਕਾਂ ਨੇ ਕਹਿਣਾ ਦੋਧੀ ਫਿੱਟ ਹੋ ਗਿਆ। ਪੈਂਦੀ ਬਾਲ।
ਲਓ ਸਾਹਮਣੇ ਉਧਰਲੇ ਪਾਸੇ ਦੇ ਨਾ ਵੱਜੇ
ਤੇ ਪੰਜ ਬਾਲਾਂ ਦੇ ਕਦੇ ਤੇਈ ਸਕੋਰੜੇ ਕਦੇ ਚਾਹੀਦੇ ਆ। ਉਧਰਲੇ ਪਾਸੇ ਕਦੇ ਦੋਧੀ ਆ ਔਰ ਬੱਲੇ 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 ਦੋਧੀ ਕਦੇ ਤਿਆਰ ਬਰ ਤਿਆਰ ਆ।
ਲਓ ਸਾਹਮਣੇ ਸਤਾਰਾਂ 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 ਤੇ ਮੈਚ ਫਸ ਗਿਆ ਸਾਰਾ।
ਆਓ ਬੱਲੇ, ਤਿੰਨ ਬਾਲਾਂ
ਪੱਖੇ ਨਾਲ ਮੰਜਾ ਭਾਲਦਾ ਹੁਣ। ਲਓ ਉਧਰਲੇ ਪਾਸੇ ਸਰਪੰਚ ਨਾਲ ਆਉਂਦਾ ਮੀਨੇ ਵਾਲੀਏ ਨਾਲ।